ਮੀਂਹ ਨੇ ਇੱਕਦਮ ਸਪੀਡ ਫੜੀ ਹੈ। ਲਗਾਤਾਰ ਦੋ ਦੋ ਦਿਨ ਹੋ ਗਏ, ਤਿੰਨੇ ਦਿਨ ਹੋ ਗਏ ਲਗਾਤਾਰ ਮੀਂਹ ਗਿਰ ਰਿਹਾ। ਥੋੜ੍ਹਾ ਜਿਹਾ ਸਾਹ ਲੈਂਦਾ ਹੈ, ਫਿਰ ਦੁਬਾਰਾ ਤੋਂ ਸ਼ੁਰੂ ਹੋ ਜਾਂਦਾ ਹੈ। ਹੁਣ ਦੇਖੋ ਕਿੰਨੀ ਸਪੀਡ ਨਾਲ ਮੀਂਹ ਆ ਰਿਹਾ ਤੇ ਘੱਟੋ ਘੱਟ ਤੁਸੀਂ ਲਾ ਲਓ ਹਿਸਾਬ ਉੱਪਰ ਤੱਕ ਪਾਣੀ ਆ ਗਿਆ। ਟੋਬਾ ਓਵਰਫਲੋ ਹੋਇਆ ਪਿਆ, ਬਹੁਤ ਜ਼ਿਆਦਾ ਪਾਣੀ ਖੜਿਆ ਨੀਚੇ ਆਇਆ ਹੋਇਆ ਤੇ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਵੇਂ ਕਿ ਰੈੱਡ ਅਲਰਟ ਦੱਸਿਆ ਹੋਇਆ punjab 'ਚ, ਉਸ ਹਿਸਾਬ ਨਾਲ ਮੀਂਹ ਕਾਫੀ ਤੇਜ਼ ਗਿਰ ਰਿਹਾ। ਬਹੁਤ ਜ਼ਿਆਦਾ ਤੇਜ਼ ਮੀਂਹ ਹੈ ਅੱਜ। ਮੇਰੇ ਤਾਂ ਅੰਦਰ ਹੀ ਪਾਣੀ ਆ ਗਿਆ। ਉਰੇ ਦੇਖੋ ਪਾਣੀ ਵੜ ਗਿਆ ਅੰਦਰ। ਬਹੁਤ ਮੀਂਹ ਗਿਰਿਆ। ਪਾਣੀ ਦੇਖੋ, ਪਾਣੀ ਕਿੰਨਾ ਪਾਣੀ ਆ ਗਿਆ ਉੱਪਰ ਤੱਕ। ਟੋਬਾ ਓਵਰ ਓਵਰਫਲੋ ਪੂਰਾ। ਜਾਨਵਰ ਵੀ ਆਏ ਹੋਣੇ ਪਾਣੀ ਦੇ ਵਿੱਚ ਚੱਲ ਕੇ, ਮੈਨੂੰ ਲੱਗ ਰਿਹਾ ਲੱਛਣ। ਕੋਈ ਨਾ ਕੋਈ ਸੱਪ ਸਲੋਟੀ ਤਾਂ ਪੱਕਾ ਇੱਧਰ ਉੱਧਰ ਘੁੰਮ ਰਹੀ ਹੋਏਗੀ। ਕਾਫੀ ਜ਼ਿਆਦਾ ਓਵਰਫਲੋ ਹੋ ਗਿਆ ਟੋਬਾ। ਜੇ ਹੋਰ ਮੀਂਹ ਪੈ ਗਿਆ ਤਾਂ ਇਹ ਪਾਣੀ ਉੱਪਰ ਤੱਕ ਵੀ ਆ ਸਕਦਾ ਇੱਧਰ। ਤੇ ਪਿਛਲੇ ਵਾਰ ਜਦੋਂ ਮੀਂਹ ਪਿਆ ਸੀਗਾ, ਇਹ ਸਾਡੀ ਕੰਧ ਸਾਰੀ ਜਿਹੜੀ ਇਹ ਦਿਖ ਰਹੀ ਹੈ, ਇਹਦੇ ਸਿਰਫ ਇੱਕ ਦੋ ਮਤਲਬ ਕਿ ਜੋ ਲਾਈਨਾਂ ਸੀਗੀਆਂ ਉਹ ਬਚੀਆਂ ਸੀਗੀਆਂ, ਬਾਕੀ ਸਾਰੀ ਕਵਰ ਹੋ ਗਈ ਸੀਗੀ ਪਾਣੀ ਨਾਲ। ਸੋ ਓਵਰਫਲੋ ਤਾਂ ਕਾਫੀ ਜ਼ਿਆਦਾ। ਇੰਨੇ ਪਾਣੀ ਦਾ ਵੀ ਨੁਕਸਾਨ ਹੈ ਕਾਫੀ ਜ਼ਿਆਦਾ। ਹੁਣ ਹੌਲੀ ਹੌਲੀ ਇਹ ਪਾਣੀ ਉਤਰੇਗਾ। ਘੱਟੋ ਘੱਟ ਵੀ ਜੇਕਰ ਮੀਂਹ ਅੱਜ ਰੁਕਦਾ ਹੈ ਤਾਂ ਸਟੋਪ ਲੱਗਦਾ ਮੀਂਹ 'ਤੇ, ਇਸ ਪਾਣੀ ਨੂੰ ਉਤਰਨ ਵਾਸਤੇ ਸੱਤ ਦਿਨ ਲੱਗਣੇ ਆ, ਸੱਤ ਜਾਂ ਅੱਠ ਦਿਨ, ਜੋ ਕਿ ਸਾਡਾ ਪਿਛਲੇ ਕਈ ਸਾਲਾਂ ਦਾ ਐਕਸਪੀਰੀਅੰਸ ਹੈ। ਜਦ ਪਾਣੀ ਆਉਂਦਾ ਇੱਥੇ ਤਾਂ ਛੇ ਸੱਤ ਦਿਨ ਤਾਂ ਪੱਕਾ ਲੱਗਦੇ ਆ ਇਹਨੂੰ ਉਤਰਨ ਵਾਸਤੇ। ਫੇਰ ਮੀਂਹ ਨੇ ਰਫ਼ਤਾਰ ਫੜੀ, ਕਾਫੀ ਤੇਜ਼ ਮੀਂਹ। ਇੱਕ ਤਾਂ ਸ਼ਿਕਾਰੀ ਨਹੀਂ ਚੁੱਪ ਕਰ ਰਹੇ ਬੋਰਲੇ। ਮੀਂਹ ਤੋਂ ਬਾਅਦ ਪੀਂਘ ਪਈ ਆ, ਪੀਂਘ ਕਿਆ ਸੋਹਣੀ ਦੇਖ, ਰੇਨਬੋ ਸਤਰੰਗੀ ਪੀਂਘ। ਹਾਂ, ਲੱਗ ਰਹੀ ਸੋਹਣੀ। ਡਰ ਕਿਆ ਮਤਲਬ ਕਿ ਮੀਂਹ ਹੋਰ ਪਏਗਾ ਵੀ। ਕਿਆ ਸੋਹਣੀ ਲੱਗ ਰਹੀ। ਹਾਂ ਵੀ ਸ਼ਿਕਾਰੀ, ਫੜ ਲਿਆ ਮੋਰ? ਮੋਰ ਬਾਈ ਸ਼ਾਮ ਦਾ ਦੇਖੇ ਕਿਆ ਘੈਂਟ ਸੂਰਜ ਛਿਪ ਰਿਹਾ, ਬੱਦਲੇ ਬੱਦਲ, ਔਸਮ ਮੌਸਮ।
ਜੋ ਸਾਰਾ ਪਾਣੀ ਇਕੱਠਾ ਹੋਇਆ ਵਾ ਉੱਪਰ। ਅਰੇ ਉਹ ਉੱਪਰ ਤੇ ਜਦੋਂ ਆਪਾਂ ਦੇਖਾਂ ਨਾ, ਜਿਹੜੇ ਮੈਂ ਇੰਟਰਨੈਸ਼ਨਲ ਸਪੇਸ ਸਟੇਸ਼ਨ ਦਿਖਾਵਾ, ਨਹਿਰਾਂ ਪਾਣੀ ਦੇ ਕਿੰਨਾ ਰਿਹਾ। ਉੱਪਰ ਸਪੇਸ ਸਟੇਸ਼ਨ ਵਾ ਦੇਖਦੇ ਨਹੀਂ ਆਪਾਂ, ਘੁੰਮਣ ਘੇਰੀ ਜੀ ਘੁੰਮਦੀ ਹੋਵਾ, ਉਹ ਚੀਜ਼ ਹੈ ਉਹ। ਕਿਉਂਕਿ ਉਹ ਉੱਪਰ ਤੇ ਹੋਰ ਹਿਸਾਬ ਤੇ ਦਿਖੇਗੀ, ਨੀਚੇ ਹੋਰ ਹਿਸਾਬ ਤੇ ਆ ਜਾ ਇਹ। ਉਹ ਮੁੜਨਾ, ਇਹ ਤਾਂ ਜੰਗਲ ਮਾ ਗਏ ਪਾ। ਇਹ ਪੂਰੇ ਤੇ ਭਾਲੂ ਚੀਤੇ, ਸ਼ੇਰ ਵੀ ਹੈ। ਉਹ ਦੇਖ, ਪਾਣੀ ਬਹੁਤ ਚੱਲ ਰਿਹਾ ਇੱਧਰ ਘੱਗਰ ਵਾਲਾ, ਜੋ ਘੱਗਰ ਵਾਲਾ।
ਯਾਰ ਮੁੜਨਾ।
ਕਿੰਨਾ ਮੁੜੇਗੀ? ਮੁੜਨਾ ਕਿਉਂ ਹੈ? ਇਹ ਤਾਂ ਜਾਣਾ ਅੱਗੇ ਨੂੰ।
ਡਰ ਲੱਗ ਰਿਹਾ।
ਉਹ ਤਾਂ ਗੱਭੇ ਬੈਠਿਆ, ਤੈਨੂੰ ਡਰ ਕੇ? ਇਹ ਤਾਂ ਰੋਜ਼ ਆ ਇਸ ਰਸਤੇ ਨੂੰ, ਰੋਜ਼ ਆਣਾ ਜਾਣਾ ਇਸਕਾ ਇਸ ਰਸਤੇ ਕਾ।
ਮੈਂ ਤਾਂ ਬਹੁਤ ਦੇਰ
ਕਿਆ ਘੈਂਟ ਲੱਗ ਰਿਹਾ ਰਾਤ ਨੂੰ। ਹਨੇਰਾ ਹੋ ਗਿਆ ਇੱਕਦਮ, ਸੜਕਾਂ ਪਾਣੀ ਖੜਿਆ, ਛਿੱਟੇ ਮੇਰੀ ਪਿੱਛੇ ਢੂਹੀ 'ਤੇ ਪੈ ਰਹੇ ਆ ਭਾਈ ਸਾਹਿਬ। ਹਮ ਚਲਾ ਰਹੇ ਨਜ਼ਾਰੇ ਤੇ ਹੈ ਔਰ ਸ਼ਾਮ ਦਾ ਮੌਸਮ ਇੰਨਾ ਸੋਹਣਾ ਰੰਗੀਨ ਬਣਿਆ ਵਾ ਨਾ, ਵਾਹ, ਨਜ਼ਾਰੇ ਆਏ ਪਏ ਆ ਪੂਰੇ। ਇਹ ਨਜ਼ਾਰੇ ਸਾਨੂੰ ਕੱਲ੍ਹ ਨੂੰ YouTube 'ਤੇ ਦੇਖਣੇ ਨੂੰ ਮਿਲੇਂਗੇ। S B I, S Y L ਵਾਲੇ ਨੋਰਮਲ ਪਾਣੀ ਹੈ, ਕੋਈ ਜ਼ਿਆਦਾ ਅੱਧੀ ਵੀ ਨਹੀਂ ਹੋਈ ਹਲੇ ਤਾਂ ਇਹ। ਐਸ ਵਾਈ ਐਲ ਨਹਿਰ ਥੂਆ, ਮਤਲਬ ਕਿ ਹਲੇ ਅੱਧੀ ਨਹੀਂ ਹੋਈ, ਨੋਰਮਲ ਹੈ, ਸੇਫ ਜ਼ੋਨ ਮਾ ਹਲੇ ਤਾਂ। ਲੋ ਬਈ, ਸ਼ਾਮ ਕੀ ਗੇੜੀ।
यार चल, कहाँ लेके आया?
ਉਰੀ ਖੜਿਆ ਰੇ ਪੁੱਤ, ਟ੍ਰੈਫਿਕ ਆ ਰਹੀ ਪਿੱਛੇ ਦੇ।
उधर बैठ जा। कहाँ रुक रही, कहाँ आयो?
ਬੱਦਲ ਦੇਖੇ ਕਿਸ ਤਰ੍ਹਾਂ, ਜਿਸ ਤਰ੍ਹਾਂ ਵੀ ਚਿਣੇ ਵੇ ਹੋਵਾਂ ਹੈ ਨਾ ਉੱਪਰ। ਛੱਤ ਬਣਾਈ ਪਈ ਆ ਬੱਦਲਾਂ ਨੇ ਪੂਰੀ। ਇਸਕਾ ਮਤਲਬ ਮੀਂਹ ਹਲੇ ਹੋਰ ਹੈਗਾ।
ओ बाबा, चलो यार।